ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਕੱਲ੍ਹ ਤੋਂ ਹੀ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਤਾਂ ਦੇਖਣਾ ਸਾਡੀ ਜ਼ਿੰਦਗੀ ਦੇ ਵਿੱਚ ਇੰਨੀ ਤੇਜ਼ੀ ਦੇ ਨਾਲ ਬਦਲਾਵ ਆਵੇਗਾ ਤੇ ਅਸੀਂ ਖੁਦ ਦੇਖ ਕੇ ਹੈਰਾਨ ਹੋ ਜਾਵਾਂਗੇ, ਕਿਉਂਕਿ ਇਸ ਸ਼ਬਦ ਦੇ ਜਾਪ ਦੀ ਤਾਕਤ ਹੀ ਇੰਨੀ ਹੈ ਕਿ ਜਿਸ ਘਰ ਦੇ ਵਿੱਚ ਇਸ ਸ਼ਬਦ ਦਾ ਜਾਪ ਕੋਈ ਵੀ ਮਨੁੱਖ ਕਰਨਾ ਸ਼ੁਰੂ ਕਰ ਦਿੰਦਾ ਹੈ, ਉਸ ਜੀ ਦਾ ਆਪਣਾ ਤਾਂ ਭਲਾ ਹੋਵੇਗਾ ਹੀ ਹੋਵੇਗਾ, ਉਸ ਦੇ ਨਾਲ ਨਾਲ ਪੂਰੇ ਪਰਿਵਾਰ ਦਾ ਭਲਾ ਹੁੰਦਾ ਹੈ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜਿਸ ਘਰ ਦੇ ਵਿੱਚ ਇਸ ਸ਼ਬਦ ਦਾ ਜਾਪ ਹੁੰਦਾ ਹੈ, ਉਸ ਘਰ ਦੀ ਵਾਹ ਵੱਲ ਕੋਈ ਵੀ ਵੇਖ ਨਹੀਂ ਸਕਦਾ। ਉਸ ਘਰ ਦੇ ਉੱਤੇ ਕੋਈ ਮਾੜੀ ਸ਼ਕਤੀ, ਕੋਈ ਮਾੜੀ ਰੂਹ ਦਾ ਪ੍ਰਭਾਵ ਨਹੀਂ ਪੈ ਸਕਦਾ। ਜਿਸ ਘਰ ਦੇ ਵਿੱਚ ਇਸ ਸ਼ਬਦ ਦਾ ਜਾਪ ਹੁੰਦਾ ਹੋਵੇ, ਉਸ ਘਰ ਦੇ ਵਿੱਚ ਬਰਕਤਾਂ ਆਪ ਚੱਲ ਕੇ ਆਉਂਦੀਆਂ ਨੇ। ਜੇ ਕਿਤੇ ਜ਼ਿੰਦਗੀ ਦੇ ਵਿੱਚ ਅਜਿਹਾ ਸਮਾਂ ਆ ਵੀ ਜਾਵੇ ਜਿੱਥੇ ਕੁਝ ਵੀ ਸਮਝ ਨਾ ਲੱਗੇ ਕਿ ਹੁਣ ਮੇਰਾ ਕੀ ਬਣੇਗਾ, ਕਿਉਂਕਿ ਕਈ ਵਾਰ ਆਪਣੇ ਨਾਲ ਇੱਦਾਂ ਹੋ ਜਾਂਦਾ ਹੈ ਸੰਗਤ ਜੀ, ਜਿੱਥੇ ਕੁਝ ਵੀ ਸਾਨੂੰ ਸਮਝ ਨਹੀਂ ਆਉਂਦੀ, ਸਾਡਾ ਕੋਈ ਵੀ ਵੱਸ ਨਹੀਂ ਚੱਲਦਾ। ਕਈ ਵਾਰ ਇੰਝ ਲੱਗਦਾ ਹੁੰਦਾ ਹੈ ਜਿਵੇਂ ਚਾਰੇ ਪਾਸਿਆਂ ਤੋਂ ਰਸਤਾ ਬੰਦ ਹੋ ਗਿਆ ਹੈ। ਸਾਧ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਹਨ ਕਿ ਚਾਰੇ ਪਾਸਿਆਂ ਤੋਂ ਰਸਤੇ ਜਦ ਬੰਦ ਹੋ ਜਾਣ ਤਾਂ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਤਾਂ ਬੰਦ ਰਸਤਿਆਂ ਦੇ ਵਿੱਚੋਂ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਲਈ ਰਾਹ ਕੱਢ ਹੀ ਦਿੰਦੇ ਨੇ। ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ ਦੇ ਹੱਲ ਮਿਲਣੇ ਸਾਨੂੰ ਆਸਾਨ ਹੋ ਜਾਂਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਪ੍ਰਤੱਖ ਕਿਰਪਾ ਕਰਦੇ ਨੇ ਉਸ ਮਨੁੱਖ ਦੇ ਉੱਤੇ ਜਿਸ ਰਸ ਜਿਸ ਦੀ ਰਸਨਾ ਦੇ ਉੱਤੇ ਸਵੇਰੇ ਉੱਠ ਕੇ ਇਸ ਸ਼ਬਦ ਦਾ ਜਾਪ ਆਉਂਦਾ ਹੋਵੇ। ਜੋ ਮਨੁੱਖ ਸਵੇਰੇ ਉੱਠਦਿਆਂ ਸਾਰ ਇਸ ਸ਼ਬਦ ਦਾ ਜਾਪ ਕਰਦੇ ਨੇ, ਉਹਨਾਂ ਦੇ ਸਾਰੇ ਦੁੱਖ ਦਰਦ ਦੂਰ ਹੁੰਦੇ ਹਨ। ਉਹ ਸ਼ਬਦ ਕਿਹੜਾ ਹੈ, ਇਹ ਦੱਸਣ ਤੋਂ ਪਹਿਲਾਂ ਇੱਕ ਕਹਾਣੀ ਤੁਹਾਨੂੰ ਦੱਸਣ ਜਾ ਰਹੀ ਹਾਂ। ਕਹਾਣੀ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੀ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਦਾਂ ਹੀ ਕਹਿੰਦੇ ਇੱਕ ਵਾਰ ਦੀ ਗੱਲ ਹੈ ਕਿ ਇੱਕ ਸਾਧੂ ਜੀ ਅਤੇ ਉਹਨਾਂ ਦੇ ਨਾਲ ਉਹਨਾਂ ਦਾ ਇੱਕ ਚੇਲਾ, ਉਹ ਪਿੰਡ-ਪਿੰਡ ਸ਼ਹਿਰ ਦੇ ਵਿੱਚ ਜਾ ਕੇ ਨਾਮ ਜਪਦੇ ਅਤੇ ਹੋਰਾਂ ਨੂੰ ਵੀ ਨਾਮ ਜਪਾਉਂਦੇ। ਪਰ ਕਹਿੰਦੇ ਉਹਨਾਂ ਦਾ ਕੋਈ ਵੀ ਪੱਕਾ ਟਿਕਾਣਾ ਨਹੀਂ ਸੀ। ਜਿਸ ਵੀ ਪਿੰਡ ਦੇ ਵਿੱਚ ਜਾਂਦੇ, ਜਿਸ ਵੀ ਸ਼ਹਿਰ ਦੇ ਵਿੱਚ ਜਾਂਦੇ, ਬਸ ਪੰਦਰਾਂ ਵੀਹ ਦਿਨ ਤੋਂ ਵੱਧ ਨਹੀਂ ਸੀ ਠਹਿਰਦੇ ਅਤੇ ਉਹਨਾਂ ਦੇ ਰਹਿਣ ਦਾ ਪੱਕਾ ਟਿਕਾਣਾ ਵੀ ਨਹੀਂ ਸੀ।
ਜਿਸ ਵੀ ਪਿੰਡ ਸ਼ਹਿਰ ਵਿੱਚ ਜਾਂਦੇ ਤਾਂ ਪਿੰਡ ਸ਼ਹਿਰ ਤੋਂ ਬਾਹਰ-ਬਾਹਰ ਹੀ ਕੋਈ ਝੌਂਪੜੀ, ਕੋਈ ਛੱਪੜੀ ਛੱਤ ਲੈਂਦੇ, ਉਹਦੇ ਹੇਠਾਂ ਹੀ ਬੈਠ ਕੇ ਨਾਮ ਜਪਦੇ ਰਹਿੰਦੇ। ਜਦ ਭੁੱਖ ਪਿਆਸ ਲੱਗਦੀ ਤਾਂ ਜਿਸ ਪਿੰਡ ਸ਼ਹਿਰ ਦੇ ਵਿੱਚ ਹੁੰਦੇ, ਉੱਥੋਂ ਇਹ ਕੁਝ ਘਰਾਂ ਦੇ ਵਿੱਚੋਂ ਮੰਗ ਕੇ ਖਾ ਲੈਂਦੇ। ਬਸ ਇਸੇ ਤਰ੍ਹਾਂ ਹੀ ਉਹਨਾਂ ਦੀ ਜ਼ਿੰਦਗੀ ਚੱਲ ਰਹੀ ਸੀ। ਤੇ ਕਹਿੰਦੇ ਉਹ ਸਾਧੂ ਜੀ ਇੱਕ ਪਿੰਡ ਦੇ ਵਿੱਚ ਪਹੁੰਚੇ ਤੇ ਪਿੰਡ ਦੇ ਬਾਹਰ ਇੱਕ ਛਤੜੀ ਬਣਾ ਕੇ ਰਹਿਣ ਲੱਗੇ। ਸਾਰਾ ਦਿਨ ਨਾਮ ਜਪਦੇ, ਜੇ ਕੋਈ ਉਹਨਾਂ ਦੇ ਕੋਲ ਆਉਂਦਾ ਉਦੋਂ ਵੀ ਨਾਮ ਜਪਾਉ, ਜੇ ਕੋਈ ਇਹਨਾਂ ਦੇ ਕੋਲ ਰਹਿਣ ਆਉਂਦਾ ਤਾਂ ਉਹਨੂੰ ਵੀ ਨਾਮ ਜਪਾਉਂਦੇ। ਕਹਿੰਦੇ ਅੱਜ ਸ਼ਾਮ ਦਾ ਵੇਲਾ ਹੋਇਆ ਤਾਂ ਸਾਧੂ ਜੀ ਅਤੇ ਚੇਲਾ ਦੋਵਾਂ ਨੂੰ ਭੁੱਖ ਲੱਗੀ ਤਾਂ ਆਪਣੀ ਭੁੱਖ ਨੂੰ ਮਿਟਾਉਣ ਦੇ ਲਈ, ਆਪਣੇ ਲਈ ਪ੍ਰਸ਼ਾਦਾ ਪਾਣੀ ਦਾ ਇੰਤਜ਼ਾਮ ਕਰਨ ਦੇ ਲਈ ਕਹਿੰਦੇ ਜਦੋਂ ਇਹ ਪਿੰਡ ਵੱਲ ਤੁਰੇ ਤਾਂ ਕੁਝ ਕੁੱਤਿਆਂ ਨੇ ਉਹਨਾਂ ਨੂੰ ਘੇਰ ਲਿਆ। ਕੁੱਤੇ ਜ਼ੋਰ-ਜ਼ੋਰ ਦੀ ਉਹਨਾਂ ਦੇ ਉੱਤੇ ਭੌਂਕਣ ਲੱਗੇ। ਕੁੱਤੇ ਇੰਨੇ ਖਤਰਨਾਕ ਕਿ ਲੱਗਦਾ ਸੀ ਕਿ ਜਿਵੇਂ ਵੱਢ ਹੀ ਲੈਣਾ ਹੋਵੇ। ਕਹਿੰਦੇ ਉਹ ਸਾਧੂ ਜੀ ਦਾ ਚੇਲਾ ਸਾਧੂ ਜੀ ਨੂੰ ਕਹਿਣ ਲੱਗਾ ਕਿ ਸਾਧੂ ਜੀ, ਲੱਗਦਾ ਹੈ ਅੱਜ ਆਪਣੇ ਕਰਮਾਂ ਦੇ ਵਿੱਚ ਰੋਟੀ ਨਹੀਂ ਹੈ, ਇਹਨਾਂ ਕੁੱਤਿਆਂ ਨੇ ਆਪਾਂ ਨੂੰ ਪਿੰਡ ਦੇ ਵਿੱਚ ਨਹੀਂ ਜਾਣ ਦੇਣਾ, ਆਪਾਂ ਵਾਪਸ ਮੁੜ ਜਾਂਦੇ ਹਾਂ। ਪਰ ਸਾਧੂ ਜੀ ਕਹਿਣ ਲੱਗੇ ਕਿ ਨਹੀਂ, ਕੁੱਤਿਆਂ ਦੇ ਭੌਂਕਣ ਦੇ ਨਾਲ ਕਦੇ ਵੀ ਦਰਵੇਸ਼ਾਂ ਦਾ ਰਿਜ਼ਕ ਨਹੀਂ ਰੁਕਦਾ, ਤੂੰ ਚਿੰਤਾ ਨਾ ਕਰ, ਜੇ ਮਾਲਕ ਨੇ ਰੋਜੀ ਰੋਟੀ ਲਿਖੀ ਹੈ ਸਾਨੂੰ ਮਿਲ ਜਾਣੀ ਹੈ। ਪਰ ਕਹਿੰਦੇ ਚੇਲਾ ਵਾਰ-ਵਾਰ ਸਾਧੂ ਜੀ ਨੂੰ ਇਹੋ ਗੱਲ ਕਹਿ ਰਿਹਾ ਸੀ ਕਿ ਸਾਧੂ ਜੀ, ਇਹਨਾਂ ਕੁੱਤਿਆਂ ਨੇ ਆਪਾਂ ਨੂੰ ਅੱਗੇ ਨਹੀਂ ਲੰਘਣ ਦੇਣਾ, ਇਹਨਾਂ ਕੁੱਤਿਆਂ ਦੇ ਲੱਤ ਪੜਵਾਉਣ ਤੋਂ ਚੰਗਾ ਹੈ ਕਿ ਆਪਾਂ ਅੱਜ ਕਿ ਆਪਾਂ ਅੱਜ ਭੁੱਖੇ ਰਾਤ ਗੁਜ਼ਾਰ ਲਈਏ, ਤਾਂ ਚਲੋ ਵਾਪਸ ਚੱਲ ਜਾਂਦੇ ਹਾਂ। ਪਰ ਸਾਧੂ ਜੀ ਫਿਰ ਕਹਿਣ ਲੱਗੇ ਕਿ ਭਲਿਆ, ਜਿਸ ਮਾਲਕ ਦਾ ਨਾਮ ਤੂੰ ਰੋਜ਼ ਜਪਦਾ ਹੈ ਉਹਦੇ ਉੱਤੇ ਭਰੋਸਾ ਤਾਂ ਰੱਖ, ਕੋਈ ਇੰਤਜ਼ਾਮ ਕਰੇਗਾ। ਕਹਿੰਦੇ ਜੇ ਸਾਧੂ ਜੀ ਉਹ ਚੇਲੇ ਨੂੰ ਇੰਝ ਸਮਝਾ ਹੀ ਰਹੇ ਸੀ ਕਿ ਉਨੀ ਦੇਰ ਤੱਕ ਇੱਕ ਘਰ ਦੇ ਵਿੱਚੋਂ ਬੀਬੀ ਬਾਹਰ ਨਿਕਲ ਆਈ। ਸ਼ਾਇਦ ਉਹਨੂੰ ਕੁੱਤਿਆਂ ਦੀ ਆਵਾਜ਼ ਨੇ ਬਾਹਰ ਕੱਢ ਲਿਆਂਦਾ ਹੋਵੇ। ਕਹਿੰਦੇ ਉਹ ਬੀਬੀ ਘਰ ਤੋਂ ਬਾਹਰ ਆਈ ਤਾਂ ਦੇਖਿਆ ਕਿ ਇੱਕ ਸਾਧੂ ਅਤੇ ਉਸ ਉਸਦੇ ਚੇਲੇ ਨੂੰ ਕੁੱਤਿਆਂ ਨੇ ਘੇਰ ਰੱਖਿਆ ਹੈ। ਬੀਬੀ ਅੰਦਰ ਗਈ ਤੇ ਉਹ ਉੱਥੋਂ ਡੰਡਾ ਚੁੱਕ ਕੇ ਲੈ ਕੇ ਆਈ ਤੇ ਕੁੱਤਿਆਂ ਦੇ ਡੰਡਾ ਮਾਰਿਆ ਅਤੇ ਉੱਥੋਂ ਦੂਰ ਭਜਾ ਦਿੱਤਾ ਅਤੇ ਸੰਤ ਜੀ ਨੂੰ ਅਤੇ ਉਹਨਾਂ ਦੇ ਚੇਲੇ ਨੂੰ ਹੱਥ ਜੋੜ ਕੇ ਕਹਿਣ ਲੱਗੀ, ਸਾਧੂ ਜੀ, ਮੈਂ ਪ੍ਰਸ਼ਾਦਾ ਪਾਣੀ ਆਪ ਜੀ ਦੇ ਲਈ ਤਿਆਰ ਕਰਾਂ। ਸਾਧੂ ਜੀ ਨੇ ਕਿਹਾ ਕਿ ਬੀਬਾ, ਬੜੀ ਚੰਗੀ ਗੱਲ ਹੋਵੇਗੀ ਜੇਕਰ ਤੂੰ ਸਾਨੂੰ ਭੋਜਨ ਪ੍ਰਸ਼ਾਦਾ ਛਕਾ ਦੇਵੇਂ।
ਤੇ ਕਹਿੰਦੇ ਉਹ ਬੀਬੀ ਨੇ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਬੜਾ ਹੀ ਸਵਾਦਿਸ਼ਟ ਭੋਜਨ ਪ੍ਰਸ਼ਾਦਾ ਤਿਆਰ ਕੀਤਾ। ਪਹਿਲਾਂ ਤਾਂ ਕਿਤੋਂ ਕੋਈ ਸੁੱਕੀ ਰੋਟੀ, ਕੋਈ ਜਿੱਦਾਂ ਵੀ ਰੁੱਖੀ ਮਿੱਸੀ ਮਿਲਦੀ ਸੀ, ਉਸੇ ਤਰ੍ਹਾਂ ਖਾ ਲੈਂਦੇ ਸੀ, ਪਰ ਅੱਜ ਉਹਨਾਂ ਨੂੰ ਉਹ ਬੀਬੀ ਨੇ ਕਈ ਤਰ੍ਹਾਂ ਦੇ ਸਵਾਦਿਸ਼ਟ ਭੋਜਨ ਛਕਾਏ, ਬਾਅਦ ਦੇ ਵਿੱਚ ਦੁੱਧ ਵੀ ਇਹਨਾਂ ਨੂੰ ਪਾ ਕੇ ਦਿੱਤਾ। ਜਦੋਂ ਸਾਧੂ ਜੀ ਅਤੇ ਚੇਲੇ ਨੇ ਭੋਜਨ ਪ੍ਰਸ਼ਾਦਾ ਛਕ ਲਿਆ, ਪੂਰੀ ਤਰ੍ਹਾਂ ਤ੍ਰਿਪਤ ਹੋ ਗਏ, ਤਾਂ ਸਾਧੂ ਜੀ ਵਾਰ-ਵਾਰ ਮੁਸਕਰਾ ਰਹੇ ਸੀ, ਮੁਸਕਰਾਉਂਦੇ ਜਾ ਰਹੇ ਸੀ। ਤਾਂ ਚੇਲਾ ਪੁੱਛਣ ਲੱਗਾ, ਸਾਧੂ ਜੀ ਕੀ ਗੱਲ ਹੈ, ਤੁਸੀਂ ਇਸ ਤਰ੍ਹਾਂ ਮੁਸਕਰਾ ਕਿਉਂ ਰਹੇ ਹੋ? ਮੈਂ ਕਦੋਂ ਦਾ ਦੇਖ ਰਿਹਾ ਹਾਂ ਕਿ ਤੁਸੀਂ ਹੱਸਦੇ ਪਏ ਹੋ। ਸਾਧੂ ਜੀ ਕਹਿਣ ਲੱਗੇ ਕਿ ਭਲਿਆ, ਮੈਂ ਮੁਸਕਰਾ ਇਸ ਕਰਕੇ ਰਿਹਾ ਹਾਂ ਕਿ ਤੂੰ ਤਾਂ ਕਹਿ ਰਿਹਾ ਸੀ ਕਿ ਅੱਜ ਇਹਨਾਂ ਕੁੱਤਿਆਂ ਦੇ ਕਰਕੇ ਸਾਨੂੰ ਭੁੱਖੇ ਹੀ ਰਾਤ ਕੱਟਣੀ ਪੈਣੀ ਹੈ, ਪਰ ਇਹਨਾਂ ਕੁੱਤਿਆਂ ਕਰਕੇ ਆਪਾਂ ਨੂੰ ਕਿੰਨਾ ਸਵਾਦਿਸ਼ਟ ਭੋਜਨ ਮਿਲ ਗਿਆ। ਅੱਜ ਤੱਕ ਕਦੀ ਇੰਨਾ ਸਵਾਦਿਸ਼ਟ, ਇੰਨਾ ਸਤਿਕਾਰ ਦੇ ਨਾਲ ਕਿਸੇ ਨੇ ਭੋਜਨ ਛਕਾਇਆ ਨਹੀਂ, ਜਿੰਨਾ ਅੱਜ ਆਪਾਂ ਨੂੰ ਮਿਲ ਗਿਆ। ਤਾਂ ਇਸ ਗੱਲ ਤੋਂ ਕੋਈ ਸਮਝਿਆ, ਤੈਨੂੰ ਕੁਝ ਸਮਝ ਆਈ? ਤਾਂ ਉਹ ਚੇਲਾ ਹੱਥ ਜੋੜ ਕੇ ਕਹਿਣ ਲੱਗਾ ਕਿ ਸਾਧੂ ਜੀ ਨਹੀਂ, ਮੈਂ ਕੁਝ ਨਹੀਂ ਸਮਝਿਆ, ਤੁਸੀਂ ਸਮਝਾਓ। ਸੰਤ ਜੀ ਕਹਿਣ ਲੱਗੇ ਕਿ ਭਲਿਆ, ਜੋ ਨਾਮ ਜਪਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੀ ਹਰ ਥਾਂ 'ਤੇ ਰੱਖਿਆ ਕਰਦੇ ਨੇ। ਜਿਵੇਂ ਅੱਜ ਇਹਨਾਂ ਕੁੱਤਿਆਂ ਦੇ ਕਰਕੇ ਸਾਨੂੰ ਪਹਿਲਾਂ ਨਾਲੋਂ ਵੀ ਵੱਧ ਰਿਜ਼ਕ ਮਿਲਿਆ, ਸਵਾਦਿਸ਼ਟ ਭੋਜਨ ਪ੍ਰਸ਼ਾਦਾ ਮਿਲਿਆ, ਅਤੇ ਉਹ ਕੁੱਤੇ ਜੋ ਸਾਡੇ 'ਤੇ ਭੌਂਕ ਰਹੇ ਸੀ, ਉਹਨਾਂ ਨੂੰ ਕੀ ਮਿਲਿਆ? ਉਹਨਾਂ ਨੂੰ ਡਾਂਗਾਂ ਮਿਲੀਆਂ। ਉਸੇ ਹੀ ਤਰ੍ਹਾਂ ਜਦ ਵੀ ਕੋਈ ਨਾਮ ਜਪਦਾ ਹੈ ਤਾਂ ਨਾਮ ਜਪਣ ਵਾਲੇ ਮਨੁੱਖ ਦੇ ਜ਼ਿੰਦਗੀ ਦੇ ਵਿੱਚ ਕੋਈ ਵੀ ਰੁਕਾਵਟ ਪਰੇਸ਼ਾਨੀ ਆਵੇ ਜਾਂ ਕੋਈ ਉਹਦੀ ਜ਼ਿੰਦਗੀ ਦੇ ਵਿੱਚ ਰੁਕਾਵਟ ਪਰੇਸ਼ਾਨੀ ਪੈਦਾ ਕਰਨ ਦੀ ਕੋਸ਼ਿਸ਼ ਕਰੇ, ਉਹਦੇ ਸਿਰ ਦੇ ਵਿੱਚ ਇਸੇ ਤਰ੍ਹਾਂ ਹੀ ਡਾਂਗਾਂ ਪੈਂਦੀਆਂ ਨੇ। ਪਰ ਨਾਮ ਜਪਣ ਵਾਲੇ ਦਾ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਭਾਵੇਂ ਕੋਈ ਲੱਖ ਕੋਸ਼ਿਸ਼ ਕਰ ਲਵੇ, ਨਾਮ ਜਪਣ ਵਾਲੇ ਮਨੁੱਖ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਹਮੇਸ਼ਾ ਰਹਿੰਦਾ ਹੈ। ਉਹਦੇ ਲਈ ਕੋਈ ਇੱਕ ਦਰਵਾਜ਼ਾ ਬੰਦ ਕਰੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਉਹਦੇ ਲਈ ਦਸ ਦਰਵਾਜ਼ੇ ਖੋਲ੍ਹ ਦਿੰਦੇ ਨੇ। ਪਰ ਬੰਦਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਰੱਖਦਾ ਹੀ ਨਹੀਂ, ਨਾਮ ਜਪਦਾ ਹੀ ਨਹੀਂ। ਉਹਨੂੰ ਤਾਂ ਲੱਗਦਾ ਕਿ ਮੈਂ ਚਿੰਤਾ ਕਰਕੇ ਸਭ ਕੁਝ ਠੀਕ ਕਰ ਲਵਾਂਗਾ, ਪਰ ਚਿੰਤਾ ਕੀਤਿਆਂ ਕੁਝ ਵੀ ਨਹੀਂ ਬਣਦਾ। ਜੇ ਕੁਝ ਬਣਨਾ ਹੈ ਤਾਂ ਉਹ ਬਣਨਾ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲੜ ਲੱਗ ਕੇ। ਅੱਜ ਦੀ ਇਹ ਨਿੱਕੀ ਜਿਹੀ ਕਹਾਣੀ ਸੁਣਾਉਣ ਦਾ ਮਕਸਦ ਵੀ ਇਹੀ ਸੀ ਕਿ ਸਾਡੇ ਵਿੱਚੋਂ ਬਹੁਤੇ ਇਨਸਾਨ ਹਰ ਵੇਲੇ ਚਿੰਤਾ ਦੇ ਵਿੱਚ ਘਿਰੇ ਰਹਿੰਦੇ ਹਨ, ਫਿਕਰਾਂ ਦੇ ਵਿੱਚ ਘਿਰੇ ਰਹਿੰਦੇ ਹਨ ਕਿ ਮੇਰਾ ਫਲਾਣਾ ਕੰਮ ਕਿੰਝ ਬਣੇਗਾ, ਮੇਰਾ ਫਲਾਣਾ ਕੰਮ ਕਿਵੇਂ ਸਿਰੇ ਚੜ੍ਹੇਗਾ। ਜੇ ਸਭ ਕੁਛ ਜ਼ਿੰਦਗੀ ਦੇ ਵਿੱਚ ਸਹੀ ਚੱਲ ਰਿਹਾ ਹੈ, ਉਹਨੂੰ ਠੀਕ ਰੱਖਣ ਦੀ ਫਿਕਰ, ਚਿੰਤਾ ਲੱਗੀ ਰਹਿੰਦੀ ਹੈ। ਕਿਤੇ ਜੋ ਚੀਜ਼ਾਂ, ਜੋ ਦਾਤਾਂ ਮੈਨੂੰ ਮਿਲੀਆਂ ਨੇ, ਮੇਰੇ ਤੋਂ ਕਿਤੇ ਖੁੱਸ ਨਾ ਜਾਣ। ਕਈ ਬੀਬੀਆਂ ਦੀ ਚਿੰਤਾ ਤਾਂ ਹਰ ਵੇਲੇ ਇਹ ਰਹਿੰਦੀ ਹੈ ਕਿ ਮੇਰੇ ਬੱਚਿਆਂ ਨੂੰ, ਮੇਰੇ ਪਰਿਵਾਰ ਨੂੰ ਕੋਈ ਕੁਝ ਕਰ ਨਾ ਦੇਵੇ, ਕਿਤੇ ਕੀਤੇ ਕਰਾਏ ਦਾ ਕੋਈ ਜਾਦੂ ਟੂਣਾ ਨਾ ਕਰ ਦੇਵੇ। ਪਰ ਮਹਾਂਪੁਰਖ ਜੀ ਕਹਿੰਦੇ ਹਨ, ਜੋ ਮਨੁੱਖ ਨਾਮ ਜਪਦੇ ਨੇ ਉਹਨਾਂ ਦੇ ਮਨ ਅੰਦਰ ਇਸ ਤਰ੍ਹਾਂ ਦਾ ਡਰ ਕੋਈ ਵੀ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡੀ ਰੱਖਿਆ ਕਰਨ ਵਾਲਾ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਨੇ। ਮਹਾਂਪੁਰਖ ਜੀ ਕਹਿੰਦੇ ਹਨ ਕਿ ਬੰਦਾ ਚਿੰਤਾ ਕਰਦਾ ਹੈ, ਪਰ ਜੇਕਰ ਨਾਮ ਜਪੀਏ ਤਾਂ ਚਿੰਤਾ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਹੋ ਜਾਂਦੀ ਹੈ। ਸਾਡੇ ਰਸਤੇ ਦੀਆਂ ਸਾਰੀਆਂ ਰੁਕਾਵਟਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਦੂਰ ਕਰ ਦਿੰਦੇ ਨੇ। ਫਿਰ ਆਓ ਆਪਾਂ ਵੀ ਭਰੋਸਾ ਕਰਕੇ ਨਾਮ ਜਪੀਏ। ਕੋਈ ਵੀ ਰੁਕਾਵਟ ਜਾਂ ਫਿਰ ਰੁਕਾਵਟ ਪਾਉਣ ਵਾਲਾ ਸਾਡਾ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ, ਕਿਉਂਕਿ ਜਦੋਂ ਨਾਮ ਜਪਦੇ ਹਾਂ ਤਾਂ ਉਹ ਬਖਸ਼ਿਸ਼ਾਂ ਕਰਨ ਵਾਲਾ ਹਰ ਰੁਕਾਵਟ ਦੇ ਅੱਗੇ ਆਣ ਕੇ ਆਪ ਖੜ੍ਹ ਜਾਂਦਾ ਹੈ। ਬਸ ਫਿਰ ਚਿੰਤਾ ਨਹੀਂ ਕਰਨੀ, ਨਾਮ ਜਪਣਾ ਹੈ। ਅਤੇ ਜਿਸ ਸ਼ਬਦ ਦਾ ਜਾਪ ਕਰਨਾ ਹੈ ਉਹ ਸ਼ਬਦ ਹੈ moolmantar। ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ moolmantar ਦਾ ਜਾਪ ਕਰੋ। ਇੱਥੇ ਇਹ ਗੱਲ ਸਮਝਣੀ ਜ਼ਰੂਰੀ ਹੈ ਕਿ ਇਹ ਨਹੀਂ ਕਿ ਆਪਾਂ ਹੱਥ ਦੇ ਉੱਤੇ ਹੱਥ ਰੱਖ ਕੇ ਬੈਠੇ ਰਹਿਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਮੱਤ ਦਿੱਤੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਮੱਤ ਕੀ ਦਿੱਤੀ ਹੈ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਦਿੱਤੀ ਹੋਈ ਸਿੱਖਿਆ ਦੇ ਅਨੁਸਾਰ ਚੱਲਣਾ ਹੈ, ਹੱਥੀਂ ਕਿਰਤ ਕਰਨੀ ਹੈ ਅਤੇ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਵੀ ਕੱਢਣਾ ਹੈ, ਉਹਦੇ ਵਿੱਚੋਂ ਵੰਡ ਕੇ ਛਕਣਾ ਹੈ। ਕਦੇ ਵੀ ਹੱਥ ਦੇ ਉੱਤੇ ਹੱਥ ਰੱਖ ਕੇ ਨਹੀਂ ਬੈਠਣਾ, ਕਿਸਮਤ ਨੂੰ ਦੋਸ਼ ਨਹੀਂ ਦੇਣਾ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸੋਹਣਾ ਸਰੀਰ ਬਖਸ਼ਿਆ ਹੈ, ਨਾਮ ਵੀ ਜਪਣਾ ਹੈ, ਉਦਮ ਕਰਨਾ ਹੈ, ਮਿਹਨਤ ਕਰਨੀ ਹੈ। ਤਾਂ ਦੇਖਣਾ ਜੋ ਵੀ ਮਨੁੱਖ ਨਾਮ ਜਪਦੇ ਨੇ, ਮਿਹਨਤ ਕਰਦੇ ਨੇ, ਹੱਕ ਸੱਚ ਦੀ ਕਿਰਤ ਕਰਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਘਰ ਦੇ ਵਿੱਚ ਕਦੇ ਵੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ। ਉਹ ਵਾਧੂ ਦੇ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਂਦੇ ਅਤੇ ਕਰਮ ਕਾਂਡਾਂ ਦੇ ਵਿੱਚ ਨਹੀਂ ਪੈਂਦੇ, ਟੂਣੇ ਟੋਟਕਿਆਂ ਦੇ ਚੱਕਰਾਂ ਦੂਰ ਰਹਿੰਦੇ ਹਨ, ਕਿਉਂਕਿ ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਹੈ ਉੱਥੇ ਇਹੋ ਜਿਹੀਆਂ ਚੀਜ਼ਾਂ ਆਪਣਾ ਵਾਲ ਵੀ ਵਿੰਗਾ ਨਹੀਂ ਕਰ ਸਕਦੀਆਂ। ਤਾਂ ਬਸ ਭਰੋਸੇ ਦੇ ਨਾਲ ਨਾਮ ਜਪੀਏ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ, ਰਹਿਮਤਾਂ ਹਾਸਲ ਕਰੀਏ। ਚਿੰਤਾ ਕੀਤਿਆਂ ਕੁਛ ਵੀ ਨਹੀਂ ਬਣਨਾ। ਜਦੋਂ ਜਦੋਂ ਚਿੰਤਨ ਕਰਾਂਗੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਰੇ ਰਾਹ ਆਪ ਖੋਲ੍ਹ ਦੇਣੇ ਹਨ ਅਤੇ ਉਹ ਰਾਹ ਸਾਨੂੰ ਸਾਫ਼ ਸਪਸ਼ਟ ਦਿਸਣੇ ਵੀ ਸ਼ੁਰੂ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।